ਪੰਜਾਬ 'ਚ ਖੁਦਕੁਸ਼ੀ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ ਤੇ ਇੱਕ ਅਜਿਹਾ ਮਾਮਲਾ ਜਾਂ ਅਜਨਾਲਾ ਦੇ ਪਿੰਡ ਖਾਨਵਾਲਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਔਰਤ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ। ਇਲਜ਼ਾਮ ਨੇ ਕਿ ਔਰਤ ਦੇ ਚਾਚੇ ਸਹੁਰੇ ਦੇ ਵੱਲੋਂ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਉਸਨੇ ਕੋਈ ਜ਼ਹਿਰੀਲਾ ਪਦਾਰਥ ਨਿਗਲ ਕੇ ਖੁਦਕੁਸ਼ੀ ਕਰ ਲਈ ਹੈ। ਇਲਜ਼ਾਮ ਮ੍ਰਿਤਕਾ ਦੇ ਚਾਚੇ ਸਹੁਰੇ ਤੇ ਲੱਗੇ ਨੇ। ਪਰਿਵਾਰ ਦੇ ਦੱਸਣ ਮੁਤਾਬਿਕ, ਮ੍ਰਿਤਕਾ ਦੇ ਪਰਿਵਾਰ ਦੇ ਦੱਸਣ ਮੁਤਾਬਿਕ ਉਹਨਾਂ ਦੀ ਕੁੜੀ ਦਾ ਸਹੁਰੇ ਪਰਿਵਾਰ ਦੇ ਨਾਲ ਝਗੜਾ ਰਹਿੰਦਾ ਸੀ ਅਤੇ ਚਾਚਾ ਸਹੁਰਾ ਅਕਸਰ ਹੀ ਉਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਸੀ, ਜਿਸ ਤੋਂ ਬਾਅਦ ਉਹਨਾਂ ਦੀ ਧੀ ਨੇ ਜ਼ਹਿਰੀਲਾ ਪਦਾਰਥ ਨਿਗਲ ਕੇ ਖੁਦਕੁਸ਼ੀ ਕੀਤੀ ਹੈ ਤੇ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਤਾਂ ਇਹ ਤਸਵੀਰਾਂ ਅਜਨਾਲਾ ਦੇ ਪਿੰਡ ਖਾਨਵਾਲਾ ਦੀਆਂ ਨੇ, ਜਿੱਥੇ ਇੱਕ ਔਰਤ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ। ਇਲਜ਼ਾਮ ਲੱਗਿਆ ਹੈ ਉਸਦੇ ਸਹੁਰੇ ਪਰਿਵਾਰ ਤੇ, ਚਾਚੇ ਸਹੁਰੇ ਤੇ ਇਲਜ਼ਾਮ ਲੱਗੇ ਨੇ ਕਿ ਤੰਗ ਪਰੇਸ਼ਾਨ ਕਰਦਾ ਸੀ, ਜਿਸ ਤੋਂ ਦੁਖੀ ਹੋ ਕੇ ਔਰਤ ਦੇ ਵੱਲੋਂ ਜਿਹੜਾ ਜ਼ਹਿਰੀਲੀ ਚੀਜ਼ ਨਿਗਲ ਕੇ ਖੁਦਕੁਸ਼ੀ ਕੀਤੀ ਗਈ। ਇਸ ਪੂਰੇ ਮਾਮਲੇ ਤੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਜਿਹੜਾ ਮਾਮਲਾ ਦਰਜ ਕੀਤਾ ਗਿਆ ਹੈ ਤੇ ਜਲਦ ਹੀ ਜੋ ਵੀ ਮੁਲਜ਼ਮ ਪਾਇਆ ਗਿਆ ਉਸ ਦੇ ਖਿਲਾਫ ਬਣਦੀ ਕਾਰਵਾਈ ਜਿਹੜੀ ਹੈ ਕੀਤੀ ਜਾਏਗੀ। ਇਸ ਪੂਰੇ ਮਾਮਲੇ ਤੇ ਪੁਲਿਸ ਦਾ ਕੀ ਕਹਿਣਾ, ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ, ਤੁਹਾਨੂੰ ਸੁਣਾ ਦਿੰਦੇ ਹਾਂ।
ਪੁੱਤ ਮੇਰੀ ਧੀ ਹੈ ਤੇ ਖਾਣ ਵਾਲਾ ਵਿਆਹੀ ਮੈਂ।
ਕੀ ਨਾਂ ਸੀ ਬੇਟੀ ਦਾ?
ਹੈਂ, ਮਨਜੋਤ ਕੌਰ।
ਤੁਹਾਡਾ ਕੀ ਨਾਂ ਹੈ?
ਮੇਰਾ ਸੱਤ।
ਕਿੰਨੇ ਸਾਲ ਹੋਏ ਵਿਆਹ ਨੂੰ?
ਵਿਆਹ ਨੂੰ 5 ਸਾਲ ਹੋ ਗਏ।
ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਪੁੱਤ ਇਹ ਹੋਈ, ਸਹੁਰਾ ਲੜਦਾ ਸੀ ਬੜੇ ਚਿਰ, ਜਿਉਂਦੀ ਰਹੀ ਹੁੰਦਾ ਹੀ ਲੜਦੇ ਹਨ ਸਾਰੇ ਜੀ। ਮੇਰੀ ਧੀ ਦਾ ਮਾਰ ਕੁੱਟਦੇ ਹਨ। ਮੈਂ ਜਾਣੀ ਆ, ਫੋਨ ਕਰਦੇ ਹਨ ਤੇ ਮੈਂ ਜਾਣੀ ਆ, ਮਾਰ ਫੋਨ ਤੇ ਦੇਖ ਆਉਂਦੀ। ਪੁੱਤ ਤੂੰ ਨਾ ਕੋਈ, ਤੇਰੀ ਧੀ ਨਹੀਂ ਕੁੰਦੀ ਰਹੀ। ਤੇਰੀ ਧੀ ਦੰਦਾਂ ਦੰਦ ਨਹੀਂ ਪੁੱਤ ਚੁੱਕਦੀ ਰਹੀ।
ਕੁੱਟ ਮਾਰ ਕਿਉਂ ਕਰਦੇ ਸੀ?
ਕੁੱਟ ਮਾਰਿਆ ਸੀ, ਥਾਂ ਥਿੱਪਾ ਨਹੀਂ ਹੈਗਾ ਉਹਨੇ ਛਾਨ ਵੱਖਰੀ ਪਾ ਦੇ ਬਰਾਂਡੇ 'ਚ ਪੁੱਤ ਮੰਜੇ ਡਾਉਂਦੇ ਹਨ। ਮੇਰੀ ਧੀ ਦੇ ਉੱਥੇ ਵੀ ਕੱਢਦੇ ਹਨ ਮੇਰੀ ਧੀ ਨੂੰ। ਦਾਜ ਦੂਜ ਸਾਰੇ ਪਾਣ ਦਿੱਤਾ ਨੂੰ। ਹਾਂ, ਅੱਜ ਪੁੱਤ ਮੇਰੀ ਧੀ ਨੂੰ ਮੈਂ ਮਾਰਿਆ, ਮੈਂ ਉੱਥੇ ਖੁਦ ਗਈ ਹਾਂ।
ਅੱਜ ਕੀ ਗੱਲਬਾਤ ਹੋਈ ਹੈ?
ਸਹੁਰਾ ਗਲ ਪਿਆ ਆ ਦੀ ਬੀਬੀ ਐ ਨੂੰ ਹੋਵੇ ਤੇ ਮੈਂ ਤਾਰ ਲਾਉਣ ਤੋਂ ਪੁੱਤ ਹੋਈ ਬੱਤੀ ਵਾਲੀ ਤਾਰ ਲਾਈ ਹੈ ਤੇ ਮੇਰੀ ਧੀ ਦਾ ਪੱਖਾ ਬੰਦ ਕਰ ਦਿੱਤਾ ਹੈ ਤੇ ਉਹਨੇ ਲਾਈ ਮੇਰੀ ਧੀ ਨੇ ਲਾ ਦਿੱਤੀਆਂ।
ਹੂੰ ਹੂੰ
ਫਿਰ ਆ ਸਹੁਰਾ ਗਲ ਪੈ ਗਿਆ। ਮੈਂ ਬਾਹ ਬੂਹ ਕੇ ਘਰ ਨੂੰ ਆ ਗਈ ਤੇ ਫਿਰ ਮਗਰੋਂ ਮੇਰੀ ਧੀ ਨੂੰ ਫੇਰ ਉਹਨਾਂ ਬੜਾ ਮਾਰਿਆ।
ਹੂੰ ਹੂੰ
ਹਾਂ, ਤੇ ਫਿਰ ਇਹਨਾਂ ਗੁੱਸੇ ਨਾਲ ਦਵਾਈ ਪੁੱਤ ਖਾ ਲਈ ਇਹਨੇ ਮੇਰੀ ਧੀ ਨੇ। ਸਹੁਰਾ ਸਾਰੇ ਮੇਰੀ ਧੀ ਦੇ ਵੈਰ ਪਏ।
ਹੂੰ
ਹਾਂ, ਮੈਂ ਕੱਲੀ ਕੱਲੀ ਮੇਰੀ ਧੀ ਸੀ, ਮੇਰਾ ਬੰਦਾ ਵੀ ਨਹੀਂ ਹੈਗਾ ਸਿਰ ਤੇ।
ਹੂੰ। ਮੇਨ ਕਾਰਨ ਕੀ ਰਿਹਾ ਅੱਜ ਝਗੜਾ ਆਇਆ? ਜਿਹੜਾ ਪਹਿਲਾਂ ਝਗੜਾ ਹੁੰਦਾ ਸੀ, ਉਹਦਾ ਕੀ ਕਾਰਨ ਸੀ?
ਉਹਦਾ ਪੁੱਤ ਇਤਨੇ ਆਖ ਕੇ ਆਉਂਦੀ ਰਹੀ, ਹੋ ਜਾਂਦੇ ਰਹੇ ਨੇ ਚੁੱਪ। ਤੇ ਅੱਜ ਆਖ ਕੇ ਆਏ ਤੇ ਮਗਰੋਂ ਮੇਰੀ ਧੀ ਨੇ ਆਂਦੀ ਹੋ ਗਈ ਮੇਰੀ ਮਾਂ ਆਉਂਦੀ, ਗੁੱਸੇ ਨਾਲ ਦਵਾਈ ਖਾ ਲਈ ਉਹਨੇ। ਇਹਨਾਂ ਕੁੱਟਿਆ ਬੜਾ ਮੇਰੀ ਧੀ ਨੂੰ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਹਾਂਜੀ ਪੁੱਤ ਫੋਨ ਲਾਇਆ ਹੈ, ਮੇਰੀ ਧੀ ਲਾ ਦਿੰਦੀ, ਪੜ੍ਹੀ ਸੀ ਨਾ।
ਅੱਛਾ। ਅੱਛਾ।
ਹਾਂ, ਮੇਰੀ ਧੀ ਪੜ੍ਹੀ, ਮੈਂ ਪੜ੍ਹਾਈ ਸੀ।
ਜਦੋਂ ਤੁਹਾਨੂੰ ਤੁਹਾਡੀ ਬੇਟੀ ਨੇ ਫੋਨ ਕੀਤਾ, ਉਦੋਂ ਕੀ ਗੱਲਬਾਤ ਹੋਈ ਤੁਹਾਡੀ?
ਹਾਂ, ਉਦੋਂ ਗੱਲ ਪਤਾ ਤਾਰਾਂ ਦੀ ਪੁੱਤ ਹੋਈ ਲਾਉਣ ਦੀ।
ਹੂੰ
ਹਾਂਜੀ ਬੀਬੀ ਐ ਨੂੰ ਆ ਮੇਰਾ ਸਹੁਰਾ ਲੜਦਾ। ਮੈਂ ਚੱਲ ਮੇਰੇ ਨਾਲ ਤੁਰ ਜਾ ਘਰ, ਅੱਗੇ ਵੀ ਤੁਰ ਜਾਂਦੀ ਰਹੀ ਤੂੰ।
ਹੂੰ ਹੂੰ
ਕਹਿੰਦੀ ਨਹੀਂ ਬੀਬੀ, ਮੈਂ ਇੱਥੇ ਹੀ ਰਹਿਣੀ ਆ, ਤੂੰ ਜਾਓ ਘਰਾਂ ਵਾਲਿਆਂ ਘਰੇ ਹੀ ਰਹਿਣਾ।
ਹੂੰ।
ਸਰ ਮਤਰੇਆ ਹੀ ਨਾਲੇ ਸਹੁਰਾ।
ਹੈਂ, ਹਾਂ।
ਅੱਛਾ।
ਹਾਂ, ਸਹੁਰਾ ਮਦਰਾਇਆ ਸਕਾ ਨਹੀਂ ਸਾ ਸਹੁਰਾ ਹੈਗਾ।
ਸਕਾ ਨਹੀਂ ਦਾ ਚਾਚਾ ਸਹੁਰਾ ਦਾ।
ਅੱਛਾ, ਚਾਚਾ ਸਰ।
ਜਿਹੜਾ ਭਾਜੀ ਆ ਜਿਹੜਾ ਉਹਦਾ ਮਾਂ ਪਿਓ ਨਹੀਂ ਹੈਗਾ।
ਆ ਚਾਚਾ ਸਹੁਰਾ ਹੈ, ਚਾਚਾ ਸਹੁਰਾ।
ਇਹਨੇ ਮੇਰੀ ਧੀ ਖਾ ਲਈ ਪੁੱਤ, ਕੱਲੀ ਕੱਲੀ ਮੇਰੀ ਧੀ।
ਤੇ ਤੁਸੀਂ ਕਿਹਨੂੰ ਦੋਸ਼ੀ ਕਿਹਨੂੰ ਮੰਨਦੇ ਹੋ?
ਹਾਂ।
ਆਰੋਪੀ ਕਿਹਨੂੰ ਮੰਨਦੇ ਹੋ? ਚਾਚੇ ਸਹੁਰੇ ਨੂੰ ਮੰਨਦੇ ਹੋ ਕਿ ਕਿਸੇ ਹੋਰ?
ਹਾਂਜੀ, ਉਹਨਾਂ ਨੂੰ।
ਉਹਨਾਂ ਨੂੰ।
ਜਿਹੜਾ ਦਾ ਘਰ ਵਾਲਾ ਉਹ ਠੀਕ ਸੀ?
ਉਹ ਠੀਕ
ਉਹ ਠੀਕ, ਉਹ ਚੰਗਾ ਵਿਚਾਰਾ ਸਿੱਧਾ, ਉਹ ਤੇ ਬੜਾ ਗਊ ਟਾਂਡਾ,
ਉਹ ਕੰਮ ਤੇ ਲੱਗਾ ਭਿੰਡੀ ਸੈਦੀ
ਹੂੰ
ਉਹ
ਉਹ ਤੇ ਗਊ ਟਾਂਡਾ,
ਮਿਸਤਰੀ ਦੇ।
ਸਾਡੇ ਪਿੰਡ ਲੱਗਾ ਸੀ।
ਉਹ ਤੇ ਗਊ ਟਾਂਡਾ ਮੇਰਾ ਜਵਾਈ ਵਿਚਾਰਾ, ਘਰ ਉਹਦਾ ਉਜਾੜ ਦਿੱਤਾ ਇਹਨਾਂ ਨੇ।
ਹੂੰ
ਮੇਰੀ ਧੀ ਨਹੀਂ ਲੱਭਣੀ ਸਾਰੀ ਉਮਰ।
ਹੂੰ। ਕਿੰਨੇ ਬੱਚੇ ਕਿੰਨੇ ਸੀ?
ਦੋ ਗੁੱਡੀ ਦਾ ਕਾਕਾ ਹੈ, ਗੁੱਡੀ ਏਡੀ ਹਾਰੀ ਇੱਥੇ ਲਿਆਓ ਵੇ।
ਉਹ ਕਿੱਥੇ ਗਈ?
ਹਾਂ, ਕੀ ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ ਹੋ?
ਹਾਂ।
ਕੀ ਮੰਗ ਕਰਦੇ ਹੋ?
ਇਨਸਾਫ ਚਾਹੀਦਾ ਸਾਨੂੰ।
ਸਾਫ।
ਪੁਲਿਸ ਪਹੁੰਚੀ ਹੈ ਮੌਕੇ ਤੇ?
ਨਹੀਂ।
ਨਹੀਂ।
ਸਾਫ ਜਿਹੜਾ।
ਨਹੀਂ, ਆ ਗਏ ਹੁਣ। ਆ ਗਏ।
ਆਏ ਨਾ ਹਾਵੇ।
ਕੀ ਮੰਗ ਕੀ ਕਰਦੇ ਹੋ?
ਮਾਣ ਹੁਣ ਨਹੀਂ ਸਾਫ ਚਾਹੀਦਾ।
ਇਨਸਾਫ। ਬਾਗਾ ਸਿੰਘ ਭਿੰਡੀਆਂ ਸਰਦਾ ਪਿੰਡ ਮੇਰਾ, ਮੇਰੇ ਚਾਚੇ ਦੀ ਕੁੜੀ ਸੀ ਤੇ ਇਹਨੇ ਸਾਨੂੰ ਫੋਨ ਲਾਇਆ ਤੇ ਮੈਂ ਨਾਲ ਗਿਆ ਚਾਚੀ ਦੇ ਉੱਥੇ।
ਹੂੰ ਹੂੰ
ਇਹਦਾ ਜਿਹੜਾ ਸਹੁਰਾ, ਚਾਚਾ ਸਹੁਰਾ, ਉਹ ਗਲ ਪਿਆ ਸਾਡੇ ਹੁੰਦਿਆਂ।
ਹੂੰ
ਅਸੀਂ ਇੱਕ ਵਾਰੀ ਬਿਠਾ ਆਏ ਆ, ਬਾਅਦ ਚ ਮਗਰੋਂ ਇਹਨੇ ਗੁੱਸੇ ਨਾਲ ਦਵਾਈ ਪੀ ਲਈ ਆ।
ਹੂੰ
ਸਾਨੂੰ ਨੀ ਇੰਨਾ ਦੱਸਿਆ। ਬਾਅਦ ਚ ਫਿਰ ਅਸੀਂ ਅਜਨਾਲੇ ਲੈ ਕੇ ਗਏ, ਅਜਨਾਲੇ ਉਹਨਾਂ ਜਵਾਬ ਦਿੱਤਾ, ਬਾਈ ਲੋਪੋ ਕੇ ਲੈ ਕੇ ਗਏ, ਲੋਪੋ ਕੋਈ ਜਵਾਬ ਮਿਲ ਗਿਆ, ਬਾਈ ਡੈਥ ਹੋ ਗਈ।
ਹੂੰ।
ਹਾਂਜੀ।
ਪਹਿਲਾਂ ਵੀ ਲੜਾਈ ਝਗੜਾ ਰਹਿੰਦਾ ਸੀ?
ਹਾਂਜੀ, ਪਹਿਲਾਂ ਵੀ ਰਹਿੰਦਾ ਸੀ ਨਾਲ ਲੜਾਈ ਝਗੜਾ।
ਹੂੰ
ਹਾਂਜੀ, ਥਾਂ ਥੂੰ ਤੋਂ ਰਹਿੰਦਾ ਸੀ। ਜਿਹੜਾ ਭਾਜੀ ਆ ਸਾਡਾ, ਜੀਜਾ ਜਿਹੜਾ ਸਾਡਾ, ਇਹਦੇ ਸੱਕਾ ਮਾਂ ਪਿਓ ਨਹੀਂ ਹੈਗਾ, ਸੱਕਾ ਮਾਂ ਪਿਓ ਨਹੀਂ ਹੈਗਾ, ਚਾਚਾ ਸਹੁਰਾ ਸੀ ਇਹਦਾ।
ਹੂੰ। ਅੱਛਾ।
ਚਾਚੀ ਚਾਚੇ ਨੇ ਇਹਨਾਂ ਨੂੰ ਉਹ ਸੀ ਤੇ ਇਹਨਾਂ ਨਾਲ ਲੜਾਈ ਝਗੜਾ ਕਰਦੇ ਸੀ ਇਹਨਾਂ ਨਾਲ, ਥਾਂ ਬੰਨੇ ਚੋਂ ਕੱਢਦੇ ਸੀ ਕਿ ਤੁਸੀਂ ਇੱਥੋਂ ਜਾਓ ਇੱਥੋਂ।
ਅੱਛਾ। ਹੂੰ ਹੂੰ ਹੂੰ।
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ ਵੀਰ ਜੀ, ਸਾਨੂੰ ਇਨਸਾਫ ਚਾਹੀਦਾ। ਚਾਚਾ ਸਾਡਾ ਬਹੁਤ ਚਿਰ ਦਾ ਪੂਰਾ ਹੋ ਗਿਆ, 20-22 ਸਾਲ ਹੋ ਗਏ। ਚਾਚੀ ਸਾਡੀ ਵੀ ਤੁਸੀਂ ਵੇਖ ਸਕਦੇ ਲੱਤੋਂ ਉਹੋ ਜਿਹੀ ਆ ਤੇ ਸਾਨੂੰ ਇਨਸਾਫ ਚਾਹੀਦਾ। ਸਾਡੀ ਕੱਲੀ ਕੱਲੀ ਭੈਣ ਸੀ ਇਹ।
ਇਹ ਲੜਕੀ ਆ ਮਨਜੋਤ ਕੌਰ, ਪਤਨੀ ਮਨਪ੍ਰੀਤ ਸਿੰਘ, ਵਾਸੀ ਖਾਨਵਾਲ। ਇਹਦੀ ਸ਼ਾਦੀ 5 ਸਾਲ ਪਹਿਲਾਂ ਮਨਪ੍ਰੀਤ ਸਿੰਘ ਪੁੱਤਰ ਸ਼ਿੰਦਾ ਸਿੰਘ ਨਾਲ ਹੋਈ ਸੀ। ਤੇ ਇਹ ਜਿਹੜੇ ਕੱਲ ਮਿਤੀ 12/9 ਨੂੰ ਇਹਨਾਂ ਦੇ ਲੜਕੀ ਦੀ ਮਾਤਾ ਸੱਤੀ ਪਤਨੀ ਸਰਬਜੀਤ ਸਿੰਘ ਵਾਸੀ ਭਿੰਡੀ ਸੈਦਾ ਜਿਹੜੀ ਇਹਨੂੰ ਮਿਲਣ ਗਈ, ਉਹਦੇ ਕਹਿਣ ਮੁਤਾਬਕ ਵੀ ਇਹ ਜਿਹੜਾ ਇਹਦਾ ਚਾਚਾ ਸਹੁਰਾ ਮਹਿੰਦਰ ਸਿੰਘ ਪੁੱਤਰ ਨਿੱਕਾ ਸਿੰਘ ਆ, ਇਹਨੇ ਇਹਨੂੰ ਤੰਗ ਪਰੇਸ਼ਾਨ ਕੀਤਾ ਸੀ ਤੇ ਕੁੱਟਮਾਰ ਕੀਤੀ, ਇਹਦੇ ਨਾਲ ਆਪਸੀ ਝਗੜਾ ਹੋਇਆ, ਜਿੱਥੋਂ ਨਾ ਇਹਨੇ ਕੁੜੀ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਤੇ ਮੁਕੱਦਮਾ ਦਰਜ ਕੀਤਾ ਵਾ। ਤਫਤੀਸ਼ ਦੇ ਵਿੱਚ ਜੋ ਵੀ ਤੱਥ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਕੋਈ ਗ੍ਰਿਫਤਾਰੀ ਕੀਤੀ ਗਈ ਹੈ?
ਹਾਲੇ ਕੋਈ ਗ੍ਰਿਫਤਾਰੀ ਨਹੀਂ।